ਜਿੰਦਾਬਾਦ। ਦਸਾਂ ਨੌਵਾਂ ਦੀ ਕਿਰਤ ਕਰਨ ਵਾਲਿਆਂ ਦਾ ਏਕਾ ਜਿੰਦਾਬਾਦ, ਜਿੰਦਾਬਾਦ।
ਪ੍ਰਧਾਨ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਧਾਨ ਜੀ, ਜਿਹੜੀ ਇਹ ਜਿਹੜੀ ਕਿਸਾਨਾਂ ਦੀ ਸਫਾਈ ਮੁਹਿੰਮ ਚਲਾਈ ਜਾ ਰਹੀ ਆ, ਤੇ ਕਿੱਥੋਂ ਤੱਕ ਟੋਟਲੀ ਸਫਾਈ ਹੋਊਗੀ ਇਹਨਾਂ ਦੀ ਮੋਰਚੇ ਦੀ?
ਸੰਤ ਰਾਮ ਦਾਸੀ ਦਾ ਇੱਕ ਅ, ਗੀਤ ਹੈ, ਸ਼ੇਰ ਆ ਕਿ ਕਿਰਤਾਂ ਦੇ ਰਾਖਿਓ, ਹਲਾਂ ਦੇ ਹਾਲੀਓ ਤੇ ਕਿਰਤਾਂ ਦੇ ਰਾਖਿਓ, ਕਰ ਲੋ ਦਾਤੀਆਂ ਤਿਆਰ। ਇਹ ਤਿਆਰੀ ਆ। ਜਿਹੜਾ ਮੋਰਚਾ ਇੱਥੇ ਲੱਗਾ ਵਾ, ਉਹ ਮੋਰਚੇ ਨੂੰ ਸਿਰੇ ਲਾਉਣ ਵਾਸਤੇ ਜਿੱਥੇ ਹੋਰ ਕੰਮ ਸਾਰੀ ਦਿਹਾੜੀ ਵਿਭਾਨ ਇੱਥੇ ਚੱਲਦੇ ਆ, ਤੇ ਉੱਥੇ ਸਫਾਈ ਦਾ ਵਿਭਾਨ ਵੀ ਮੋਰਚੇ ਨੇ ਫੈਸਲਾ ਕੀਤਾ, ਸ਼ੰਭੂ ਕਮੇਟੀ ਵਾਲੇ ਨੇ, ਵੀ ਇਹ ਮੋਰਚੇ ਆਪਣਾ ਸਫਾਈ ਦਾ ਅਭਿਆਨ ਹਫ਼ਤੇ ਪਿੱਛੋਂ ਚੱਲਿਆ ਕਰੇ। ਅੱਜ ਸਤਾਰਾਂ ਤਰੀਕ ਆ ਤੇ ਸਾਰਾ ਕੈਂਪ ਉੱਠ ਕੇ ਸਟੇਜ ਦੇ ਲਾਗੋਂ, ਜਿੱਥੇ ਅਗਲੇ ਪਾਸੇ ਫੌਜੀ ਖੜੇ ਜਿਹੜੇ ਜ਼ਮੀਨਾਂ ਤਾਣ ਕੇ, ਉਧਰੋਂ ਲੈ ਕੇ ਐ ਨੂੰ ਜਿਹੜਾ ਸਫਾਈ ਦਾ ਅਭਿਆਨ ਇਹ ਚੱਲ ਰਿਹਾ। ਤੇ ਅਸੀਂ ਦੱਸ ਦਿੰਦੇ ਆ ਮੋਦੀ ਸਾਹਿਬ ਨੂੰ ਵੀ ਵੇਖੋ, ਤੁਸੀਂ ਇਹ ਸਮਝ ਕੇ ਬੈਠੇ ਜੀ, ਆਪਣੇ ਅੰਦਰ ਭਰਮ ਪਾਲ ਕੇ ਬੈਠੇ ਆ ਕਿ ਸ਼ਾਇਦ ਇਹ ਲੋਕ ਥੱਕ ਹਾਰ ਕੇ ਚਲੇ ਜਾਣਗੇ। ਨਾ ਇਹ ਥੱਕਣ ਵਾਲੇ ਆ, ਨਾ ਇਹ ਹਾਰਨ ਵਾਲੇ ਆ। ਇਹ ਘੋੜਿਆਂ ਦੀਆਂ ਕਾਠੀਆਂ ਤੇ ਜਿਹੜੇ ਰਹਿੰਦੇ ਰਹੇ, ਉਹਨਾਂ ਦੀ ਇਹ ਵਿਰਾਸਤ ਆ ਤੇ ਇਹ ਲਗਾਤਾਰ ਇਸੇ ਤਰ੍ਹਾਂ ਇਹਨਾਂ ਮੋਰਚਿਆਂ ਦੇ ਵਿੱਚ ਬੈਠੇ ਰਹਿਣਗੇ। ਮੋਦੀ ਸਾਹਿਬ, ਤੁਹਾਡੇ ਵੀ ਛਿਹੱਤਰ ਸਾਲ ਪੂਰੇ ਹੋਣ ਵਾਲੇ ਹੋ ਗਏ ਆ ਤੇ ਆਰਐਸਐਸ ਦੇ ਵਿੱਚ ਵੀ ਹਿਲ ਜੁਲ ਆ ਵੀ ਇਹ ਬੰਦੇ ਨੂੰ ਕਿਸੇ ਪਾਸੇ ਕੀਤਾ ਜਾਵੇ ਹੁਣ। ਤੇ ਅਸੀਂ ਡਟ ਕੇ ਬੈਠੇ ਆ, ਸਾਡੇ ਅੱਸੀ ਸਾਲ ਵਾਲੇ, ਨੱਬੇ ਸਾਲ ਵਾਲੇ ਵੀ ਇੱਥੇ ਬੈਠੇ ਆ। ਇਹ ਕਰਕੇ ਡਟ ਕੇ ਮੋਰਚੇ ਦਾ ਜਿਹੜਾ ਟ੍ਰੈਂਡ ਆ, ਮੋਰਚੇ ਦਾ ਜੋ ਸਾਨੂੰ ਸੁਭਾਅ ਲੱਗਦਾ, ਦੋਵਾਂ ਫੋਰਮਾਂ ਦੀ ਲੀਡਰਸ਼ਿਪ ਨੇ ਜੋ ਅਹ, ਕੱਢੀ ਆ ਵਿਚਲੀ ਗੱਲ ਵੀ ਇਹ ਮੋਰਚਾ ਲੰਬਾ ਵੀ ਚੱਲ ਸਕਦਾ ਤੇ ਜਿੱਤੂਗਾ ਜ਼ਰੂਰ, ਹਰ ਹੀਲੇ ਜਿੱਤੂਗਾ ਤੇ ਮੋਰਚੇ ਦੀ ਆਪਣੀਆਂ ਮੰਗਾਂ ਮਨਵਾ ਕੇ ਇੱਥੋਂ ਉੱਠਾਂਗੇ।
ਪ੍ਰਧਾਨ ਜੀ, ਇੱਕ ਸਵਾਲ ਹੈ, ਕਹਿੰਦੇ ਜੀ ਇਹਦੇ ਚ ਨੌਜਵਾਨ ਨਹੀਂ ਹੈਗੇ, ਤੇ ਤੁਸੀਂ ਇਹ ਦੱਸ ਦਿਓ ਜੀ ਨੌਜਵਾਨ ਜਿਹੜੀ ਆ ਇਕੱਠੇ ਹੈਗੇ ਆ ਇੱਥੇ।
ਮੈਂ ਨਾ ਸਾਡਾ ਨੌਜਵਾਨ ਹੈਗੇ ਆ, ਪਰ ਉਹਦਾ ਸਾਡੀ ਚਿੱਟੀ ਦਾੜੀ ਚਿੱਟੀ ਦਾੜੀ ਵਾਲਾ ਵੀ ਨੌਜਵਾਨ ਹੈ ਇੱਥੇ, ਜਿਹੜਾ ਕਿਤੇ ਇਹ ਘਰ ਦੇ ਵਿੱਚ ਕੋਈ ਥੋੜਾ ਬੜਾ ਕੰਮ ਤੋਂ ਢਿੱਲ ਕਰਦਾ। ਇੱਥੇ ਵੇਖ ਲਓ, ਇਹਨਾਂ ਨੇ ਝਾੜੂ ਫੜਿਆ, ਮਾਸਟਰ ਜੀ ਆ ਸਾਡੇ ਇੱਥੋਂ ਬੱਲੜਵਾਲ ਤੋਂ, ਇੱਧਰ ਹੋਰ ਸਾਡੇ ਆਗੂ ਆ, ਇਹ ਸਾਰੇ ਮਤਲਬ ਲਗਾਤਾਰ। ਤੇ ਇਹ ਤੋਂ ਵੱਡਾ ਨੌਜਵਾਨ ਮੈਨੂੰ ਦੱਸੋ ਵੀ ਹੋਰ ਕਿਹੜਾ ਵਾ? ਆਹ ਬਰਾਮਕੇ ਤੋਂ ਨਾਲ ਕਾਲੀ ਦਾੜੀ ਆ, ਆਹ ਬੈਠੇ ਨੌਜਵਾਨ ਆ, ਕਿੰਨੇ ਨੌਜਵਾਨ ਆ। ਮੈਂ ਕਹਿੰਦਾ ਵੀ ਸਾਡੀ ਜਿਹੜੀ ਚਿੱਟੀ ਦਾੜੀ ਵਾਲੇ ਆ ਨਾ, ਅੱਸੀ ਸਾਲਾਂ ਨੱਬੇ ਸਾਲਾਂ ਵੀ ਸਾਡਾ ਨੌਜਵਾਨ ਆ। ਬਾਕੀ ਇਹ ਮੋਰਚੇ ਦੇ ਵਿੱਚ ਤੁਸੀਂ ਛੇੜਛਾੜ ਤੇ ਮਾੜੀ ਮੋਟ ਕਰੋ, ਵੇਖੀ ਨੌਜਵਾਨ ਆਉਂਦੇ ਕਿੱਦਾਂ, ਪੰਜਾਬ ਤੋਂ ਵੀਰਾਂ ਘੱਤ ਕੇ ਆ ਜਾਣਗੇ। ਇਸ ਕਰਕੇ ਬਹੁਤ ਵੱਡੀ ਗਿਣਤੀ ਵਿੱਚ ਸਾਡੇ ਨਾਲ ਨੌਜਵਾਨ ਹੈਗੇ।